ਸਤਿ ਸ਼੍ਰੀ ਅਕਾਲ। ਸੋ ਮੈਂ ਗੁਰਪ੍ਰੇਮ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ Lok Tath News ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਅੱਜ ਦੇਸ਼ ਭਰ ਦੇ ਵਿੱਚ ਸੜਕਾਂ ਤੇ ਕਿਸਾਨਾਂ ਦੇ ਵੱਲੋਂ ਟਰੈਕਟਰ ਜਿਹੜੇ ਨੇ ਉਹ ਖੜੇ ਕੀਤੇ ਗਏ ਨੇ ਤੇ ਉੱਥੇ ਹੀ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਰੋੜੀ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਪੰਜਾਬ ਦੇ ਬਾਰਡਰ ਤੋਂ ਲੈ ਕੇ ਤਕਰੀਬਨ 5-7 ਕਿਲੋਮੀਟਰ ਤੱਕ ਜਿਹੜਾ ਕਿਸਾਨਾਂ ਦੇ ਵੱਲੋਂ ਟਰੈਕਟਰ ਲਾ ਦਿੱਤੇ ਗਏ ਨੇ ਤੇ ਸਾਡੇ ਨਾਲ ਕਿਸਾਨ ਯੂਨੀਅਨ ਦੇ ਵੀਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਅੱਜ ਟਰੈਕਟਰ ਜਿਹੜੇ ਨੇ ਕਿਸਾਨਾਂ ਦੇ ਵੱਲੋਂ ਸੜਕਾਂ ਤੇ ਖੜਾਏ ਗਏ ਨੇ, ਕੀ ਗੱਲਬਾਤ?
ਇਹ ਬਾਈ ਜੀ, ਜਿਵੇਂ ਤੁਸੀਂ ਜਾਣਦੇ ਹੋ ਕਿ ਜਿਹੜਾ ਅੰਦੋਲਨ 2 ਚੱਲ ਰਿਹਾ, ਪਹਿਲਾ ਅੰਦੋਲਨ 2020 ਦੇ ਵਿੱਚ ਚੱਲਿਆ ਸੀ। ਇਹ ਅੰਦੋਲਨ 2 ਜੋ ਆਪਣਾ 13 ਫਰਵਰੀ ਤੋਂ ਸਟਾਰਟ ਹੋਇਆ ਹੈ, ਖਨੌਰੀ ਬਾਰਡਰ ਦੇ ਉੱਤੇ, ਰਤਨਪੁਰਾ ਬਾਰਡਰ ਤੇ, ਸ਼ੰਭੂ ਬਾਰਡਰ ਤੇ ਚੱਲ ਰਿਹਾ। ਇਹਨੂੰ ਅੱਜ 347 ਦਿਨ ਹੋ ਗਏ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ 2 ਮਹੀਨਿਆਂ ਤੋਂ ਉੱਪਰ ਹੋ ਗਏ ਜੋ ਮਰਨ ਵਰਤ ਤੇ ਬੈਠੇ ਨੇ। ਉਹਨਾਂ ਦੇ ਸੰਦਰਭ ਦੇ ਵਿੱਚ ਇਹ ਰੱਖਿਆ ਗਿਆ ਤੇ ਸਰਕਾਰ ਕਹਿ ਰਹੀ ਕਿ ਜਿਹੜਾ ਜਗਜੀਤ ਸਿੰਘ ਡੱਲੇਵਾਲ ਆ, ਸਿਰਫ ਉਹਨਾਂ ਨੂੰ ਪੰਜਾਬ ਦੇ ਲੋਕਾਂ ਦਾ ਹੀ ਸਾਥ ਹੈ। ਅੱਜ ਅਸੀਂ ਟਰੈਕਟਰ ਸੜਕਾਂ ਦੇ ਉੱਤੇ ਰੋਕ ਕੇ ਇਹ ਸਾਬਤ ਕਰਿਆ, ਇਹ ਦੱਸਿਆ ਸਰਕਾਰ ਨੂੰ ਕਿ ਹਰਿਆਣੇ ਦੇ ਲੋਕ ਵੀ ਉਹਨਾਂ ਦੇ ਨਾਲ ਹੈ। ਅਸੀਂ ਨਾਲ ਇਹ ਗੱਲ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਕਿ ਜਿਹੜੇ ਟਰੈਕਟਰ ਹੈ, ਜੇ ਸਰਕਾਰ ਅੱਜ ਇਹ ਫੈਸਲਾ ਕਰਦੇ ਦਿੱਲੀ ਦੀ ਬਜਾਏ, ਮੈਂ ਚਾਹੁੰਦਾ ਕਿ ਜਿਹੜੇ ਸਾਡੇ ਟਰੈਕਟਰਾਂ ਦੇ ਮੂੰਹ ਖੇਤਾਂ ਵੱਲ ਰਹਿਣ ਤਾਂ ਬਿਹਤਰ ਹੈ, ਪਰ ਜਿਹੜੇ ਚਾਲਾਂ ਤੇ ਸਰਕਾਰ ਚੱਲ ਰਹੀ ਹੈ, ਮੈਨੂੰ ਨਹੀਂ ਲੱਗਦਾ ਕਿ ਚਾਹੁੰਦੀ ਹੈ ਕਿ ਜਿਹੜੇ ਜੱਟਾਂ ਦੇ ਟਰੈਕਟਰ ਉਹ ਖੇਤਾਂ 'ਚ ਰਹਿਣ। ਉਹ ਦਿਨ ਦੂਰ ਨਹੀਂ, ਜੇ ਇਸੇ ਅੜੀ ਵਾਲਾ ਰਵੱਈਆ ਇਹਨਾਂ ਨੇ ਬਣਾਈ ਰੱਖਿਆ ਤਾਂ ਬਹੁਤ ਜਲਦ ਇਹਨਾਂ ਵਿੱਚੋਂ ਤੁਸੀਂ ਸਾਰੇ ਟਰੈਕਟਰ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਵੇਖੋਗੇ।
ਬਾਈ, ਜੇਕਰ ਗੱਲ ਕਰੀਏ ਤਾਂ ਲਗਾਤਾਰ ਸਰਕਾਰ ਦੇ ਵੱਲੋਂ ਤਸ਼ੱਦਦ ਜਿਹੜਾ ਕਿਸਾਨਾਂ ਤੇ ਕੀਤਾ ਜਾ ਰਿਹਾ ਹੈ, ਕਦੇ ਬੈਰੀਕੇਡ ਲਾ ਕੇ ਗੱਲ ਕਰੀਏ ਤਾਂ ਜਾਂ ਮੰਨ ਲਓ ਬਾਰਡਰ ਬੰਦ ਕਰ ਦਿੰਦੇ ਨੇ, ਤਾਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਨੂੰ ਲੱਗਦਾ ਬਈ ਜਿਹੜੀ ਇਹ ਬੀਜੇਪੀ ਸਰਕਾਰ ਹੈ, ਇਹ ਜਿਹੜੀ ਕਿਸੇ ਦੇ ਹੱਕ ਦੀ ਨਹੀਂ, ਸਿਰਫ ਚਾਰ ਬੰਦੇ ਸਰਕਾਰ ਨੂੰ ਚਲਾ ਰਹੇ ਆ। ਮੇਰਾ ਮੰਨਣਾ ਵੀ ਦੋ ਵੇਚਦੇ ਆ ਤੇ ਦੋ ਖਰੀਦਦੇ, ਚਾਰੇ ਗੁਜਰਾਤੀ ਆ। ਅਮਿਤ ਸ਼ਾਹ ਤੇ ਜਿਹੜਾ ਮੋਦੀ ਉਹ ਵੇਚਦਾ, ਅੰਬਾਨੀ ਅਡਾਨੀ ਨੂੰ ਖਰੀਦਦਾ, ਬਾਕੀ ਇਹਨਾਂ ਨੂੰ ਕਿਸੇ ਕੋਈ ਤਰ੍ਹਾਂ ਦੇ ਲੋਕਾਂ ਨਾਲ ਇਹਨਾਂ ਦਾ ਕੋਈ ਲੈਣ ਦੇਣ ਨਹੀਂ, ਸਿਰਫ ਇਹ ਚਾਰ ਬੰਦਿਆਂ ਦੀ ਸਰਕਾਰ ਹੈ।
ਬਾਈ, ਕੀ ਕਹਿਣਾ ਚਾਹੋਗੇ ਤੁਸੀਂ, ਜਿਹੜਾ ਤਕਰੀਬਨ 5 ਤੋਂ 7 ਕਿਲੋਮੀਟਰ ਦੇ ਏਰੀਆ ਦੇ ਵਿੱਚ ਟਰੈਕਟਰ ਜਿਹੜੇ ਨੇ ਸੜਕਾਂ ਦੇ ਉੱਤੇ ਖੜਾਏ ਨੇ?
ਇਹ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ 60 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ ਖਨੌਰੀ ਬਾਰਡਰ ਤੇ, ਤੇ ਉਹਨਾਂ ਦਾ ਕਾਲ ਸੀਗੀ ਕਿ 26 ਜਨਵਰੀ ਨੂੰ ਆਪਾਂ ਸਰਕਾਰਾਂ ਨੂੰ ਪਤਾ ਲਵਾ ਦਈਏ ਵੀ ਕਿਸਾਨ ਇਕੱਲਾ ਪੰਜਾਬ ਦਾ ਨਹੀਂ, ਹਰਿਆਣਾ ਕੀ, ਕਰਨਾਟਕਾ, ਤਮਿਲਨਾਡੂ, ਰਾਜਸਥਾਨ, ਇਹ ਸਾਰੇ ਸਟੇਟਾਂ ਦੇ ਕਿਸਾਨ ਸਾਡੇ ਨਾਲ ਨੇ। ਇਸ ਕਰਕੇ ਅੱਜ ਉਹਨਾਂ ਦਾ ਕਾਲ ਸੀਗੀ ਕਿ 12 ਤੋਂ 1 ਵਜੇ ਤੱਕ ਤੁਸੀਂ ਸੜਕਾਂ ਤੇ ਟਰੈਕਟਰ ਲਾ ਕੇ ਸ਼ਾਂਤਮਈ ਢੰਗ ਨਾਲ 1 ਘੰਟੇ ਵਾਸਤੇ ਰੋਸ ਪ੍ਰਦਰਸ਼ਨ ਕਰਨਾ ਹੈ, ਜੋ ਕਿ ਸਾਡੇ ਰੋੜੀ ਆਸੇ-ਪਾਸੇ ਦੀਆਂ ਸੰਗਤਾਂ ਟਰੈਕਟਰ ਲੈ ਕੇ ਪਹੁੰਚੀਆਂ ਨੇ ਤੇ ਉਹਨਾਂ ਦੇ ਅਸੀਂ ਬਚਨਾਂ ਤੇ ਚੱਲ ਰਹੇ ਹਾਂ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਨਾਲ ਖੜੇ ਹਾਂ ਅਸੀਂ। ਉਹ ਸਾਡੇ ਵਾਸਤੇ ਮਰਨ ਵਰਤ ਤੇ ਬੈਠੇ ਨੇ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਤੇ ਖੜੇ ਵੀ ਰਵਾਂਗੇ।
ਬਾਈ, ਕਿੰਨੇ ਕੁ ਟਰੈਕਟਰ ਜੇਕਰ ਗੱਲ ਕਰੀਏ ਤਾਂ ਰੋੜੀ ਏਰੀਏ ਦੇ ਵਿੱਚ ਸੜਕਾਂ ਤੇ ਪਹੁੰਚੇ ਨੇ?
ਰੋੜੀ ਦਾ ਟਰੈਕਟਰ ਜੀ 267 ਟਰੈਕਟਰ ਤਾਂ ਰੋੜੀ ਦਾ ਜੀ, ਤੇ ਕੁਛ ਆਸੇ-ਪਾਸੇ ਦੇ ਪਿੰਡਾਂ ਤੋਂ ਆਇਆ ਹੈਗਾ ਉਹ ਟਰੈਕਟਰ ਹੈ ਜੀ।
ਸੋ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਰੋੜੀ ਜਿੱਥੇ ਸੜਕਾਂ ਦੇ ਉੱਪਰ ਕਿਸਾਨਾਂ ਦੇ ਵੱਲੋਂ ਟਰੈਕਟਰ ਖੜਾਏ ਗਏ ਸੀ, ਤਾਂ ਉੱਥੇ ਹੀ ਨਿੱਕੇ ਨਿੱਕੇ ਬੱਚੇ ਵੀ ਜਿਹੜੇ ਨੇ ਉਹ ਇਸ ਪ੍ਰਦਰਸ਼ਨ ਦੇ ਵਿੱਚ ਪਹੁੰਚੇ ਨੇ, ਤਾਂ ਗੱਲਬਾਤ ਕਰਦੇ ਆ।
ਬੇਟਾ, ਕੀ ਨਾਮ ਹੈ ਤੁਹਾਡਾ?
ਵੀਰਜੋਤ।
ਤੇ ਕਿੱਥੇ ਆਏ ਸੀਗੇ ਅੱਜ?
ਧਰਨੇ ਤੇ।
ਕਿਹਨੇ ਤਿਆਰ ਕਰਕੇ ਭੇਜਿਆ ਸੀ ਤੁਹਾਨੂੰ ਘਰੋਂ?
ਮੰਮੀ ਨੇ।
ਕੀ ਆਖ ਕੇ ਤੁਰਿਆ ਸੀਗਾ ਵੀ ਧਰਨੇ ਤੇ ਜਾ ਰਹੇ ਹੋ?
ਹਾਂ।
ਕਿਹੜੀ ਕਲਾਸ ਚ ਪੜ੍ਹਦੇ ਹੋ?
UKG।
ਧਰਨੇ ਚ ਆਏ ਸੀ?
ਹਾਂ।
ਤੇ ਕਿਸਾਨਾਂ ਦੇ ਨਾਲ ਕਿੰਨਾ ਕੁ ਧੱਕਾ ਕਰ ਰਹੀ ਹੈ ਸਰਕਾਰ, ਕੀ ਕਹਿਣਾ ਚਾਹੇਗਾ ਸਰਕਾਰ ਨੂੰ?
ਮੋਦੀ ਮੁਰਦਾਬਾਦ।
ਮੋਦੀ ਮੁਰਦਾਬਾਦ ਤਾਂ ਠੀਕ ਹੈ, ਸਰਕਾਰ ਇੰਨਾ ਧੱਕਾ ਕਰ ਰਹੀ ਹੈ, ਕੀ ਕਹਿਣਾ ਚਾਹੇਗਾ ਸਰਕਾਰ ਨੂੰ?
ਮੋਦੀ ਮਰ ਗਿਆ, ਮੁਰਦਾਬਾਦ। ਡੱਲੇਵਾਲ।
ਡੱਲੇਵਾਲ ਸਾਹਿਬ ਕੌਣ ਬੈਠੇ ਨੇ ਖਨੌਰੀ ਬਾਰਡਰ ਤੇ?
ਡੱਲੇਵਾਲ ਸਾਹਿਬ।
ਜਾਣਾ ਉਹਨਾਂ ਕੋਲੇ ਤੂੰ?
ਹਾਂ।
ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ। ਤਸਵੀਰਾਂ ਦੇ ਵਿੱਚ ਅੱਜ ਪੰਜਾਬ ਹਰਿਆਣਾ ਦਾ ਜਿਹੜਾ ਬਾਰਡਰ ਹੈ, ਰੋਣੀ ਪਿੰਡ ਪੈਂਦਾ ਹੈਗਾ, ਤੇ ਉੱਥੇ ਕਿਸਾਨਾਂ ਨੇ ਇੱਕ ਸ਼ਾਂਤੀਮਈ ਪ੍ਰਦਰਸ਼ਨ ਜਿਹੜਾ ਸਟਾਰਟ ਕੀਤਾ ਹੈ। ਤੇ ਕਿਸਾਨਾਂ ਦਾ ਜਿਹੜਾ ਪ੍ਰਦਰਸ਼ਨ ਹੈ, ਉਹ ਇੱਕ ਸਾਈਡ ਤੇ ਇਹਨਾਂ ਨੇ ਆਪਣੇ ਟਰੈਕਟਰ ਲਗਾ ਕੇ ਤੇ ਉਹਨਾਂ ਨੂੰ ਸਾਈਡ ਤੇ ਲਗਾ ਕੇ, ਇੱਕ ਝੰਡੇ ਲਗਾ ਕੇ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਨੇ ਕਿ ਤਾਂ ਕਿ ਕਿਸਾਨ ਦੇ ਜੋ ਹੱਕਾਂ ਦੇ ਵਿੱਚੋਂ ਜੋ ਮੰਗਾਂ ਰੱਖੀਆਂ ਇਹਨਾਂ ਨੇ ਆਪਦਾ, ਉਹ ਪ੍ਰਦਰਸ਼ਨ ਸ਼ਾਂਤੀਮਈ ਢੰਗ ਨਾਲ ਕਰ ਸਕਣ। ਤੇ ਨਾਲ ਹੀ ਇੱਕ ਮੈਸੇਜ ਵੀ ਦੇ ਰਹੇ ਨੇ ਕਿ ਕਹਿੰਦੇ ਨੇ ਕਿ ਪੰਜਾਬ ਦੇ ਕਿਸਾਨ ਹੀ ਇਸ ਸੰਘਰਸ਼ ਦੇ ਵਿੱਚ ਹੈਗੇ ਨੇ, ਬਾਕੀ ਹਰਿਆਣਾ ਜਾਂ ਰਾਜਸਥਾਨ ਹੋਰ ਕੋਈ ਪ੍ਰਦਰਸ਼ਨ ਨਹੀਂ ਕਰ ਰਿਹਾ। ਪਰ ਇਹ ਗੱਲ ਸੱਚ ਹੈ ਕਿ ਸਾਰੇ ਹਰਿਆਣਾ ਦੇ ਕਿਸਾਨ ਹੀ ਇਹਨਾਂ ਦੇ ਨਾਲ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਨੇ, ਤਾਂ ਜੋ ਇੱਕ ਮੈਸੇਜ ਜਾ ਸਕੇ ਕਿ ਜੋ ਕਹਿੰਦੇ ਨੇ ਕਿ ਸਾਰਾ ਇੱਕ ਪੰਜਾਬ ਹੀ ਇਸ ਹੱਕ ਦੀ ਜਾਂ ਇਸ ਮੰਗਾਂ ਨੂੰ ਮੰਨ ਰਿਹਾ, ਪਰ ਨਹੀਂ, ਹਰਿਆਣਾ ਦੇ ਕਿਸਾਨ ਵੀ ਤੁਸੀਂ ਦੇਖ ਸਕਦੇ ਹੋ ਇੱਕ ਲੰਬਾ ਜਿਹੜਾ ਪ੍ਰਦਰਸ਼ਨ ਹੈ, ਇੱਕ ਲੰਬਾ ਜਿਹੜਾ ਜਾਮ ਹੈਗਾ ਜਾਂ ਚੌਂਕੀ ਆਪਾਂ ਕਹਿ ਸਕਦੇ ਹਰਿਆਣਾ ਦਾ ਮਾਨਸਾ ਡਿਸਟ੍ਰਿਕਟ ਦਾ ਇੱਕ ਜਿਹੜਾ ਹਰਿਆਣਾ ਦਾ ਬਾਰਡਰ ਜਾਂ ਪੰਜਾਬ ਦਾ ਬਾਰਡਰ ਲੱਗਦਾ, ਉੱਥੇ ਇੱਕ ਕਿਸਾਨਾਂ ਦਾ ਇੱਕ ਲੰਬਾ ਜਿਹੜਾ ਕਾਫਲਾ ਅੱਜ ਦੇਖਣ ਨੂੰ ਮਿਲਿਆ। ਲਗਭਗ ਤੁਸੀਂ ਦੇਖ ਸਕਦੇ ਹੋ 5 ਕਿਲੋਮੀਟਰ ਤੱਕ ਲਗਭਗ ਜਿਹੜਾ ਲੰਬਾ ਕਿਸਾਨਾਂ ਦਾ ਕਾਫਲਾ ਹੈ, ਲਗਭਗ 5 ਕਿਲੋਮੀਟਰ ਤੱਕ ਦਾ ਕਾਫਲਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਤੇ ਕਿਸਾਨ ਆਪਣੇ ਜਿੰਨੇ ਵੀ ਕਿਸਾਨ ਨੇ ਆਪਣੇ ਟਰੈਕਟਰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ, ਤਾਂ ਜੋ ਕਿਸਾਨ ਦੀਆਂ ਜਿਹੜੀਆਂ ਮੰਗਾਂ ਨੇ, ਕਿਸਾਨਾਂ ਦੀਆਂ ਜਿਹੜੀਆਂ ਹੱਕ ਨੇ ਉਹਨਾਂ ਦੇ, ਉਹ ਸਰਕਾਰ ਤੱਕ ਪਹੁੰਚਣ, ਤਾਂ ਜੋ ਆਪਣਾ ਉਹ ਇੱਕ ਰੋਸ ਜ਼ਾਹਿਰ ਕਰ ਸਕਣ। ਤੇ ਲੰਬਾ ਜਿਹੜਾ ਕਾਫਲਾ ਹੈ, ਲਗਭਗ ਤੁਹਾਨੂੰ ਪਹਿਲਾਂ ਵੀ ਕਰ ਚੁੱਕੇ ਹਾਂ ਕਿ ਲਗਭਗ 5 ਕਿਲੋਮੀਟਰ ਦਾ ਜਿਹੜਾ ਲੰਬਾ ਕਾਫਲਾ ਕਿਸਾਨਾਂ ਦਾ ਝੰਡੇ ਲਗਾ ਕੇ ਜਿਹੜੇ ਪ੍ਰਦਰਸ਼ਨ ਕਰ ਰਹੇ ਨੇ, ਉਹ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਤੇ ਰੋੜੀ ਪਿੰਡ ਜਿਹੜਾ ਹਰਿਆਣਾ ਦੇ ਬਾਰਡਰ ਤੇ ਹੈ, ਬਿਲਕੁਲ ਹਰਿਆਣਾ ਦੇ ਬਾਰਡਰ ਤੇ ਪੰਜਾਬ ਦੇ ਹੱਦ ਲੱਗਦੀ ਹੈ ਮਾਨਸਾ ਦੇ, ਉਹ ਜਿਹੜਾ ਕਿਸਾਨਾਂ ਦਾ ਪ੍ਰਦਰਸ਼ਨ ਹੈਗਾ, ਉਹ ਰੋਸ ਪ੍ਰਦਰਸ਼ਨ ਉਹ ਕਿਸਾਨਾਂ ਦਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਲੰਬਾ ਕਾਫਲਾ ਤੁਸੀਂ ਦੇਖ ਰਹੇ ਹੋ ਕਿ ਰੋੜੀ ਜਿਹੜਾ ਬਾਰਡਰ ਹੈਗਾ, ਉਹਦੇ ਨਾਕੇ ਤੋਂ ਲੈ ਕੇ, ਨਾਕਾ ਰੋੜੀ ਤੋਂ ਲੈ ਕੇ ਲਗਭਗ ਕਾਲਾਂ ਵਾਲੀ ਰੋਡ ਤੇ ਆਪਾਂ ਕਹਿ ਸਕਦੇ ਹਾਂ ਕਿ 5 ਕਿਲੋਮੀਟਰ ਤੱਕ ਦਾ ਜਿਹੜਾ ਲੰਬਾ ਜਾਮ ਹੈ, ਉਹ ਦੇਖਣ ਸਾਡੇ ਜਿਹੜਾ ਕਿਸਾਨਾਂ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ, ਉਹ ਲੰਬਾ ਜਿਹੜਾ ਰੋਸ ਪ੍ਰਦਰਸ਼ਨ ਹੈ ਜਾਰੀ ਹੈ ਤੇ ਕਾਫਲਾ ਹਜੇ ਨਹੀਂ ਰੁਕਿਆ, ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ। ਲਗਭਗ 5 ਕਿਲੋਮੀਟਰ ਤੱਕ ਜਿਹੜਾ ਇਹ ਕਾਫਲਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਤੇ 5 ਕਿਲੋਮੀਟਰ ਤੱਕ ਦਾ ਲੰਬਾ ਕਾਫਲਾ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ। ਕਾਫੀ ਲੰਬਾ ਸੰਘਰਸ਼ ਹੈ, ਕਿਸਾਨਾਂ ਨੇ ਲੰਬਾ ਸੰਘਰਸ਼ ਵਿੱਢਿਆ ਹੋਇਆ। ਲਗਭਗ ਦੇਖ ਸਕਦੇ ਹੋ ਖਨੌਰੀ ਬਾਰਡਰ ਦੇ ਉੱਤੇ ਡੱਲੇਵਾਲ ਸਾਹਿਬ ਨੇ ਉਹ ਭੁੱਖ ਹੜਤਾਲ ਤੇ ਬੈਠੇ ਹੋਏ ਨੇ ਤੇ ਅੱਜ ਉਹਨਾਂ ਨੂੰ ਲਗਭਗ 60-62 ਦਿਨ ਹੋ ਚੱਲੇ ਨੇ ਜਿਹੜੇ ਮਰਨ ਵਰਤ ਤੇ ਬੈਠਿਆਂ ਨੂੰ ਤੇ ਸਰਕਾਰ ਅਜੇ ਤੱਕ ਉਸ ਦਾ ਕੋਈ ਫਾਇਦਾ ਨਹੀਂ ਕਰ ਰਹੀ, ਪਰ ਸਾਡਾ ਜਿਹੜਾ ਕਿਸਾਨ ਹੈ ਉਹ ਲਗਾਤਾਰ ਸੰਘਰਸ਼ ਕਰ ਰਿਹਾ, ਲਗਾਤਾਰ ਉਹ ਲਗਾਤਾਰ ਸੰਘਰਸ਼ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਹਰ ਸਮੇਂ, ਹਰ ਟਾਈਮ ਜਿਹੜੇ ਧਰਨੇ ਦੇ ਉੱਤੇ।